ਕਿਸੇ ਨੇ ਕਰੇਲੋ ਧਵਾਉਣੀ ਹੈ ਤੇ ਉਹ ਵੀ ਕੰਟੈਕਟ ਕਰ ਸਕਦਾ। ਕੁਛ ਵੀ ਧਵਾਉਣਾ ਮਤਲਬ ਤੁਸੀਂ, ਸੋਫੇ, ਗੱਦੇ ਆ ਦੇਖੋ, ਸਾਰੀ ਅਸੀਂ ਅਲੱਗ-ਅਲੱਗ ਕਰਕੇ ਫੇਰ ਧੋਣੇ ਆ। ਖੋਲ੍ਹਤੀ ਸਾਰੀ ਪਲਾਸਟਿਕ, ਕੱਢਤਾ ਸਾਰਾ ਕੁਛ, ਫੋਮ ਵੀ ਕੱਢਾਂਗੇ। ਇੱਧਰ ਵੀ ਚੈੱਕ ਕਰੋ, ਇੱਧਰ ਵੀ ਸਾਰਾ ਕੱਢਤਾ। ਕਰੋ ਚੈੱਕ ਕਿੱਕੋ ਦੀ ਆ ਇਹ। ਇੱਧਰ ਵੀ ਖਾਲੀ ਕਰਤੀ। ਹੁਣ ਪਲਾਸਟਿਕ ਨੂੰ ਐਨ ਚੰਗੀ ਤਰ੍ਹਾਂ ਸੈਨੀਟਾਈਜ਼ ਕਰਾਂਗੇ ਪਹਿਲਾਂ ਸਾਰੀ ਨੂੰ, ਤੇ ਫੇਰ ਕਰਾਂਗੇ ਡਨ ਕੰਮ ਜਮਾਂ ਤਸੱਲੀ ਬਖਸ਼। ਕਰੋ ਚੈੱਕ, ਜਮਾਂ ਕਰਤਾ ਰੜਾ ਕੰਮ। ਕਿਸੇ ਨੇ ਵੀ ਧਵਾਉਣੀ ਆ, ਸੰਪਰਕ ਕਰ ਸਕਦਾ ਬੰਦਾ। ਸੋਫੇ ਧਵਾਉਣੇ ਆ ਕਿਸੇ ਨੇ, ਕਿਸੇ ਦੇ ਵੈਲਵਟ ਵਾਲੇ ਬੈੱਡ ਨੇ, ਦੂਜੇ ਬੈੱਡ ਨੇ, ਮਤਲਬ ਜਿਹੜਾ ਨਾਰਮਲ ਕੱਪੜਾ ਹੁੰਦਾ ਬਿਨਾਂ ਲੈਦਰ ਤੋਂ, ਲੈਦਰ ਵਾਲੇ ਆ ਜਿਹੜੇ, ਉਹ ਵੀ ਆਪਾਂ ਉਹ ਕਰਦੇ ਆ, ਸਾਰੇ ਸੈਨੀਟਾਈਜ਼ ਕਰਦੇ ਆ।
È 1260 cilindrata.
ਹਾਂ, 1200।
Ah, 1260.
ਇਹ ਬੰਦਾ ਸਾਡੇ ਕੋਲ ਹਮੇਸ਼ਾ ਆਊਗਾ ਨਵੀਂ ਚੀਜ਼ ਨਾਲ, ਕਦੇ ਕਿਸ਼ਤੀ ਲੈ ਕੇ ਆਊਗਾ, ਕਦੇ ਨਵੀਂ ਗੱਡੀ, ਕਦੇ ਫਰਗੋਨਾ, ਕਦੇ ਕੁਛ।
Questo apposta per moto, questo.
ਹਾਂ, ਹਾਂ, 40. ਪਰ solo lucidai silicone moto. È bella, bella profumo, eh. ਹੁਣ ਆਵਾਜ਼ ਆਈ ਹੈ ਕਿ ਨਹੀਂ? ਹੁਣ ਬੋਲਿਆ ਝੋਟਾ ਗਾਹਾਂ ਜਾ ਕੇ ਸਲੈਂਸਰ ਦਾ।
ਕੋਈ ਹੋਰ ਨਾ ਸ਼ਾਇਦ।
ਨਾ, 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 ਨਾ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਠੀਕ ਠਾਕ? ਇਹ ਤਾਂ ਥੋੜ੍ਹੀਆਂ ਥੋੜ੍ਹੀਆਂ ਮੈਂ ਕਰ ਲਈਆਂ ਸੈੱਟ, ਬਾਹਲੀ ਹਾਲਤ ਖਰਾਬ ਸੀ ਤੇ ਤਿੰਨ ਲਾਈਟਾਂ ਸੈੱਟ ਕਰਾਉਣੀਆਂ। ਤੇ ਆਹ ਕਰੋ ਚੈੱਕ, ਇਹਦੀ ਬਸ ਪੌੜੀ ਕਰ ਦਿੰਦੇ, ਕਰ ਲਾਈਟ ਚੈੱਕ। ਤੇ ਕਿਸੇ ਨੇ ਵੀ ਕਰਾਉਣੀ ਹੈ ਤਾਂ ਆਪਾਂ 40 ਯੂਰੋ ਲੈਂਦੇ ਹਾਂ, ਲਾਈਟਾਂ ਤੁਹਾਨੂੰ ਨਵੀਆਂ ਬਣਾ ਕੇ ਦੇਵਾਂਗੇ ਜਮਾਂ।
ਆਉਣਾ ਕਿੱਥੇ ਆ? Billing car wash ਤੇ। ਇਹਦੇ ਆਪਾਂ ਨੇ ਜਿਹੜੇ ਬੱਲਬ ਨੇ ਜਾਂ H11 ਨੇ, ਉਹ ਵੀ ਵੱਡੀਆਂ ਟਿਊਬਾਂ ਪਾਉਣੀਆਂ ਜਿਹੜੇ ਪ੍ਰੋਜੈਕਟਰ ਆ ਉਹਦੇ ਵਿੱਚ। ਤੇ ਗੱਡੀਆਂ ਧੋਈ ਜਾਂਦੇ ਆ, ਲੱਗੇ ਹੋਏ। ਉੱਧਰ ਵੀ ਲੱਗੀ ਆ ਗੱਡੀ, ਇੱਕ ਦੇ ਤੀ ਤੇ ਇੱਕ ਇੱਧਰ ਲੱਗੀ ਹੋਈ ਆ। ਇਹ ਏਜੰਡੇ ਦੀਆਂ ਗੱਡੀਆਂ ਚੱਲ ਰਹੀਆਂ ਆਪਣੇ ਕੋਲ, ਉਹਨਾਂ ਦੀ ਛੇਵੀਂ ਸੱਤਵੀਂ ਸਵੇਰ ਦੀ। ਆਏ ਵੇ ਆ ਸਮਾਨ ਲੈਣ, ਫੂਡ ਟਰੱਕ ਪਰ ਤੇ ਵਧੀਆ ਜਿਹਾ ਮੀਟ ਮੂਟ ਲੈ ਲਏ ਭੱਬੇ। ਲੱਗੇ ਆ ਮਾਰਕੀਟ, ਕੀਤਾ ਵੀ ਆਇਆ ਵਾ। ਕੀਤੇ ਕੀ ਖਾਊਂਗਾ ਤੂੰ? ਪਤਾ ਵੀ ਨਹੀਂ ਖਾਊਂਗਾ। ਇਹ ਸਾਡੇ ਪਿੰਡ ਦਾ ਬਾਜ਼ਾਰ ਹੈ ਇਹ, ਇੱਧਰ ਮੱਛੀਆਂ ਮੁੱਛੀਆਂ ਮਿਲਦੀਆਂ ਤੇ ਇੱਧਰ ਇਹ ਸਾਰਾ ਸਿਸਟਮ। ਕਰੋ ਚੈੱਕ। ਇਹ ਜੀ ਇਟਲੀ ਦੀ ਖੁੱਲ੍ਹੀ ਮਾਰਕੀਟ ਘੁੰਮ ਰਹੇ ਆ ਆਪਾਂ। ਮਾਸ਼ਾ, ਇਹਨੂੰ ਕਹਿੰਦੇ ਨੇ ਮਾਸ਼ਾ। ਤੇ ਹੁਣ ਆਪਾਂ ਨੇ ਲੈਣੀਆਂ, ਪਾਨੀਆਂ ਵੀ ਲੈਣੀਆਂ ਨੇ। ਕਰੋ ਕੱਲੀ ਕੱਲੀ ਦੁਕਾਨ ਚੈੱਕ, ਕਿਸੇ ਦੁਕਾਨ 'ਚ ਕੁਛ ਆ, ਕਿਸੇ 'ਚ ਕੁਛ ਆ। ਫੋਨ ਮੇਰਾ ਤੱਤਾ ਹੋਣ ਲੱਗ ਗਿਆ ਤੇ ਬੈਟਰੀ ਰਹਿ ਗਈ ਇਹਦੀ 83%, ਡਾਊਨ ਹੋ ਜਾਂਦਾ ਝੱਟ, ਚਾਰਜ ਹੁੰਦਾ ਹੁੰਦਾ ਗਰਮ ਹੋ ਜਾਂਦਾ ਤੇ ਪੜਾਕਾ ਵੀ ਪੈ ਸਕਦਾ ਆਈਫੋਨ ਦਾ ਮੈਨੂੰ ਲੱਗਦੀ ਹੈ। ਤੇ ਪੈਸੇ ਮੇਰੇ ਕੋਲ ਹੈ ਨਹੀਂ ਫੋਨ ਲੈਣ ਜੋਗੇ ਤੇ ਕੰਮ ਸਾਫ਼ ਹੈ। ਚਲੋ ਐਦਾਂ ਟੁੱਟਿਆ ਟੁੱਟਿਆ ਨਹੀਂ ਹੈਗਾ, ਫੋਨ ਬਿਲਕੁਲ ਸਾਫ਼ ਆ। ਉਹਦਾ ਮਤਲਬ ਇਹਦੀ ਵਰਤੋਂ ਹੀ ਜ਼ਿਆਦਾ, ਹੁਣ ਘੜੀਸਾ ਜ਼ਿਆਦਾ ਪੈਣ ਲੱਗ ਗਿਆ ਇਹਦਾ। ਫੋਨ ਆਉਂਦੇ ਬਹੁਤ ਨੇ, ਮੈਂ ਤਾਂ ਸਦਾਈ ਹੋ ਗਿਆ। ਇੱਕ ਤਾਂ ਸੋਫੇ ਵਾਲਿਆਂ ਨੇ ਮੈਨੂੰ ਸਦਾਈ ਕਰ ਲਿਆ, ਇੱਕ ਮੈਨੂੰ ਕਰ ਲਿਆ ਉਹਨਾਂ ਨੇ ਦੂਜਿਆਂ ਨੇ, ਲਵਾਜੋ ਵਾਲਿਆਂ ਨੇ। ਆਹ ਦੇਖੋ ਇਟਲੀ ਨੇ ਐਂਟੀਕ ਸਾਂਭ ਕੇ ਰੱਖਿਆ ਵਾ, ਕੱਲਾ ਕੱਲੀ ਚੀਜ਼। ਹਾਂ, ਆਹ ਦੇਖੋ, ਆਹ ਪੁਰਾਣੇ ਨੇ, ਸਾਰਾ ਕੁਛ ਇੱਥੇ ਲੱਗਿਆ। ਆਹ ਇੱਥੇ ਪਰਸ ਪੁਰਸ ਸਾਰਾ ਆਪਣੇ ਲਈ ਪਤਾ ਉਰੀ ਤੇ ਲਿਜਾ ਲਿਜਾ ਕੇ ਸਮਾਨ ਇੰਡੀਆ ਦੇ ਦਿੰਦੇ ਨੇ, ਉੱਥੇ ਸਾਰੇ ਖੁਸ਼ ਹੋ ਜਾਂਦੇ ਨੇ ਵੀ ਬੰਦਾ ਸਮਾਨ ਲਿਆਇਆ, ਬੰਦਾ ਸਮਾਨ ਲਿਆਇਆ। ਇੱਥੇ ਇਹਨਾਂ ਕੋਲ ਆ ਗਿਆ ਸਾਰੀਆਂ ਡੁਪਲੀਕੇਟ ਟੀ-ਸ਼ਰਟਾਂ ਪਈਆਂ ਬ੍ਰਾਂਡ ਦੀਆਂ, ਨਾਈਕੀਆਂ ਨੂਈਕੀਆਂ ਸਾਰੇ ਪਏ ਨੇ। ਦੇਖ, ਆਹ ਸਾਰਾ ਸਾਰਾ ਦੂਜਾ ਮਾਲ ਆ ਸਾਰਾ, ਨਾਲੇ ਨਾਈਕੀਆਂ, ਅਰਮਾਨੀਆਂ, ਸਾਰਾ ਕੁਝ ਪਿਆ। ਹਾਂਜੀ, ਕੀ ਹਾਲ ਚਾਲ ਆ ਜੀ? ਠੀਕ ਠਾਕ ਆ? ਦੇਖਣ ਲੱਗਿਆ ਵਾਂ ਮੈਂ ਲੱਛਣ ਇਹ ਸਦਾਈਆਂ ਨੂੰ 2-3 ਦਿਨ ਦਾ, ਇਹ ਨਹੀਂ ਪਤਾ ਹੈਗਾ ਵੀ ਨਿਊਜ਼ਲ ਬੰਦ ਹੋਈ ਜਾਂ ਕਿਆ ਹੋਇਆ ਵਾ। ਨਿਊਜ਼ਲਾਂ ਬੰਦ ਤੀਆਂ ਥੱਲੇ ਪਾਣੀ ਵਾਲੀਆਂ, ਉਹ ਵੀ ਮੈਂ ਚਲਾਈਆਂ ਆ ਕੇ। ਸ਼ੈਂਪੂ ਚੱਕੇ ਵਾਲੀਆਂ ਨਿਊਜ਼ਲ ਬੰਦ ਸੀ, ਹੈਂ, ਨਾਲੇ ਫਿਲਟਰ ਲੱਗੇ ਹੋਏ ਨੇ। ਇਹਦਾ ਹੁਣ ਮੂਰਖਾਂ ਦਾ ਕਿਆ ਕਰਿਆ ਜਾਵੇ। ਇੱਕ ਤਾਂ ਮੈਂ ਭੇਜ ਦਿੱਤਾ ਘਰੇ, ਹੁਣ ਮਿੰਨਤਾਂ ਕਰਦਾ ਮੇਰੀਆਂ।
ਬੰਦਾ ਦੱਸਦਾ ਵੀ ਚੀਜ਼ ਖਰਾਬ ਆ, ਪਾਈਪ ਤੋੜਤਾ ਉਹਦੇ ਵਾਲਾ ਜਿਹੜਾ ਮੈਟ ਸਾਫ਼ ਕਰਦੇ ਜਿਹਦੇ ਨਾਲ, ਉਹ ਨਹੀਂ ਦੱਸਣਾ ਕਿਸੇ ਨੇ। ਕੁਛ ਨਹੀਂ, ਧੇਲਾ ਨਹੀਂ ਕਰਨਾ ਹੈਗਾ, ਪੈਸੇ ਇਹਨਾਂ ਨੂੰ ਜਿੰਨੇ ਮਰਜ਼ੀ ਦੇ ਦਿਓ। ਬਸ ਔਖਾ ਹੀ ਆ ਕੰਮ, ਇੱਕ ਤੇ ਇੱਕ ਸੰਦ ਸਾਲਾ ਟੱਕਰਦਾ। ਜਮਾਂ ਡੰਗਰ ਇਨਸਾਨ ਨੇ ਦੁਨੀਆ ਦੇ। ਮੈਂ ਕਿਹਾ ਜੇ ਮੇਰਾ ਬਾਪੂ ਹੁੰਦਾ, ਇਹਨਾਂ ਨੂੰ ਕੁੱਟ-ਕੁੱਟ ਕੇ ਭਜਾਉਂਦਾ, ਉਹ ਤਾਂ ਇੰਨਾ ਝੱਲਦਾ ਹੀ ਨਹੀਂ ਹੈਗਾ ਜਿੰਨੇ ਬਿੱਜੂ ਨੇ ਇਹਨਾਂ ਨੂੰ ਮੈਂ ਰੱਖੀ ਬੈਠਾ। ਬਈ ਇਹ ਕੰਮ ਖੋਲ੍ਹਣਾ ਤੁਸੀਂ ਆਪਣੇ ਸਹਾਰੇ ਬੰਦਾ ਕੰਮ ਖੋਲ੍ਹੇ, ਬੰਦੇ ਦੇ ਸਹਾਰੇ ਨਾ ਖੋਲ੍ਹੇ ਕੰਮ। ਇਹ ਧਰਤੀ ਪਰ ਬੋਝ ਬਹੁਤ ਲੋਕ ਆਏ ਜਿਹੜੇ ਤੁਹਾਨੂੰ ਟੱਕਰਨਗੇ, ਜਮਾਂ ਡੰਗਰ ਸਿਰੇ ਦੇ ਨਿਕੰਮੇ ਬਿੱਜੂ ਜਮਾਂ। ਮੇਰੇ ਕੋਲ ਆਏ ਨੇ, ਜਿੰਨੇ ਆਏ ਨੇ ਸਾਰੇ ਬੇਅਕਲ। ਕਈਆਂ ਨੂੰ ਫੋਨ ਕਰਕੇ ਕਹੂੰਗਾ ਵੀ ਆ ਜਾਓ ਕੰਮ ਤੇ, ਸਾਨੂੰ ਪਹਿਲਾਂ ਦੱਸਣਾ ਤਾ, ਸਾਲੇ ਜਿਉਂਦਾ ਭੇਜਾਂ ਤੁਹਾਨੂੰ, ਹੈਂ, ਵੀ ਪਹਿਲਾਂ ਦੱਸਣਾ ਤਾ, ਜਮਾਂ ਸਾਲੇ ਬਿੱਜੂ ਨੇ। ਕੋਈ ਕਹੂਗਾ ਜੀ ਆਹ ਸਾਡਾ ਐਂ ਕਰਨਾ ਤਾ। ਆਹ ਜਤਿੰਦਰ ਹੈ, ਇਹਦਾ ਲਿਹਾਜ਼ ਹੈ, ਪਿਆਰ ਹੈ, ਇਹ ਇੰਨਾ ਨਜਾਇਜ਼ ਫਾਇਦਾ ਉਠਾਉਂਦਾ ਹੈ। ਜੇ ਇਹਨੂੰ ਕਹਿੰਦਾ ਵੀ 7 ਵਜੇ ਲਵਾਜੋ ਖੋਲ੍ਹਣੀ, ਸਾਲਾ 9 ਵਜੇ ਆਉਂਦਾ, ਜਿਵੇਂ ਵੀ ਹਾਂ ਭਾਪੇ ਦਾ ਰਾਜ ਹੁੰਦਾ। ਪੈਸੇ ਕਹੂਗਾ ਮੈਨੂੰ ਸਭ ਨਾਲੋਂ ਵੱਧ ਦੇ ਦਿਓ। ਮਤਲਬ ਮੁਤਲਬ ਕੱਢ ਕੇ ਲੋਕ ਬਹੁਤ ਭੱਜਦੇ ਨੇ ਇੱਥੇ ਬਾਈ, ਜਿਹਨੂੰ ਲੋੜ ਹੁੰਦੀ ਆ ਅਗਲਾ ਕੰਮ ਲੈ ਲੈਂਦਾ ਥੋਤੇ। ਬਾਕੀ ਬਾਈ ਐਂ ਆ, ਪਹਿਲਾਂ ਅਸੀਂ ਵੀ ਮਦਦ ਕਰਦੇ ਹੁੰਦੇ ਤੇ, ਕਿਉਂਕਿ ਸਾਨੂੰ ਮਦਦ ਕਰਨ ਵਾਲੇ 100 ਚੋਂ ਇੱਕ ਅੱਧਾ ਬੰਦਾ ਹੀ ਟੱਕਰਿਆ ਜਿਹਨੇ ਸਾਡੀ ਮਦਦ ਕਰੀ ਆ। ਫਿਰ ਆਹ ਲੋਕਾਂ 'ਚ ਰਹੇ, ਆਹ ਲੋਕਾਂ ਨੇ ਸਿਖਾਇਆ ਤੁਹਾਨੂੰ ਵੀ ਬਾਈ ਤੁਸੀਂ ਆਪਣਾ ਸੋਚੋ, ਦੁਨੀਆ ਦਾ ਨਾ ਸੋਚੋ। ਅਸੀਂ ਫਿਰ ਵੀ ਦੁਨੀਆ ਦਾ ਸੋਚੀ ਗਏ ਬਾ, ਫਿਰ ਵੀ ਲੋਕਾਂ ਨੇ ਸਾਡੇ ਨਾਲ ਉਹੀ ਕਰੀ ਹੈ। ਹੁਣ ਉਹ ਸਵੇਰ ਦੇ ਨੇ ਲੱਗਿਆ ਵਾ ਉੱਥੇ, ਦੋ ਗੱਡੀਆਂ ਧੋਤੀਆਂ। ਮੈਂ ਕੰਮ ਕਾਰ ਕਰਾ ਰਿਹਾ ਤਾਂ ਆਪਣੇ ਕੰਮ ਕਾਰ ਛੱਡ ਕੇ ਆਇਆ ਮੈਂ। ਆਉਣ ਸਾਰ ਮੈਂ ਛੇ ਗੱਡੀਆਂ ਹੁਣ ਤੱਕ ਕਰਤੀਆਂ, ਮੈਨੂੰ ਲੱਗਦੀ ਅੱਧਾ ਘੰਟਾ ਨਹੀਂ ਹੋਇਆ ਹੈਗਾ। ਉਹਨੇ ਸਿਰਫ ਦੋ ਧੋਤੀਆਂ ਸਵੇਰ ਦੇ ਨੇ। ਜਮਾਂ ਕਾਸੇ ਦਾ ਨਹੀਂ ਪਤਾ ਹੈਗਾ ਇਹਨਾਂ ਨੂੰ, ਕੰਮ ਦਾ ਨਹੀਂ ਪਤਾ। ਇਹਨੂੰ ਅੱਜ ਤੱਕ ਰੀਸੈਟ ਨਹੀਂ ਕਰਨੀ ਆਈ ਆਹ ਲਵਾਜੋ, 3 ਮਹੀਨੇ ਹੋ ਗਏ ਇੱਥੇ। ਹੁਣ ਗੱਡੀ 'ਚ ਬਿਠਾਇਆ, ਮੈਂ ਕਿਹਾ ਗੱਡੀ ਲੈ ਜਾ ਉੱਥੇ ਜਾ ਕੇ ਲਾ ਲਈਂ, ਸਾਲੇ ਨੇ ਬ੍ਰੇਕ ਦੱਬਤੀ ਅੰਦਰ ਜਾ ਕੇ, ਦੱਸ ਕਿਆ ਕਰੂ ਬੰਦਾ। ਤੇ ਲੋਕਾਂ ਦੀ ਨਿਊਟਰਲ ਗੱਡੀ ਕਿਵੇਂ ਕਰਾ ਲੈਣਗੇ ਜਿਹੜੇ ਨੂੰ ਆਪ ਨਹੀਂ ਕਰਾਉਣੀ ਆਉਂਦੀ ਨਿਊਟਰਲ। ਗੱਡੀ ਆ ਵੀ ਇੱਕ ਨੰਬਰ ਆ, ਵੋਲਵੋ ਦੀਆਂ ਸਾਰੀਆਂ ਇੱਕ ਨੰਬਰ ਨੇ। ਕੰਸੇਨੀਆਂ ਚੱਲ ਰਹੇ ਆ, ਵਿੱਚ ਧਵਾਈ ਚੱਲ ਰਹੀ ਹੈ ਗੱਡੀਆਂ। ਤੇ ਨਾਲੇ ਨਿਊਜ਼ਲਾਂ ਨਾਜ਼ਲਾਂ ਸਾਫ਼ ਕਰੀ ਜਾਂਦੇ, ਮੈਂ ਕਿਹਾ ਚੱਲ ਚੈੱਕ ਕਰ ਲਈਏ ਕੀ ਹਿਸਾਬ ਕਿਤਾਬ ਆ। ਤੇ ਸ਼ੈਂਪੂ ਸ਼ੈਂਪੂ ਸਾਰਾ ਕੁਝ ਸੈੱਟ ਕਰਿਆ ਦਾ, ਫਿਲਟਰ ਫੁਲਟਰ ਦੁਬਾਰਾ ਸਾਫ਼ ਕਰੇ ਨੇ। ਇੱਕ ਨਾ ਆਹ ਚੀਜ਼ਾਂ ਨੇ ਜਿਹੜੀ ਆਹ ਜਮੀ ਵੀ ਹੈ, ਇਹ ਬੜੀਆਂ ਔਖੀਆਂ ਸਾਫ਼ ਹੁੰਦੀਆਂ ਨੇ। ਉਹ ਤਾਂ ਮੱਛਰ ਬੈਠਾ ਇੱਥੇ ਯਾਰ। ਮੱਛਰ। ਤੇ ਬਾਹਰ ਵੀ ਰਤੋਂਦੇ ਰਤੁੰਦੇ ਦੀ ਸਫਾਈ ਚੱਲਦੀ ਆ। ਉਹ ਕਮਿਊਨੇ ਵਾਲਿਆਂ ਨੂੰ ਵੀ ਕਿਹਾ ਤਾਂ ਗੁਰਦੁਆਰੇ ਵਾਲਿਆਂ ਨੇ, ਵੀ ਟੂਰਨਾਮੈਂਟ ਆ ਅਗਲੇ ਹਫ਼ਤੇ, ਵੀ ਧਿਆਨ ਰੱਖਿਓ, ਵੀ ਸਫਾਈ ਕਰਾ ਦਿਓ। ਉਹ ਵੀ ਲੱਗੇ ਹੋਏ ਆ ਕਰਨ, ਆਪਾਂ ਵੀ ਸਫਾਈ ਕਰਾਉਣ ਲੱਗੇ ਹੋਏ, ਗੱਡੀਆਂ ਗੁੱਡੀਆਂ ਰਸ਼ ਹੋਊਗਾ ਇੱਧਰ ਤੱਕ ਲਾਉਣ ਨੂੰ। ਤੇ ਆਪਾਂ ਵੀ ਲੱਗੇ ਹੋਏ ਆ ਤਕਰੀਬਨ ਸਫਾਈ ਕਰਨ, ਇੱਕ ਬੰਦਾ ਸਫਾਈ ਪਰ ਆ ਆਪਣਾ।
ਬਾਕੀ ਹੁਣ ਪਾ ਕੇ ਦੇਖਾਂਗੇ vlog ਕੀ ਹਿਸਾਬ ਕਿਤਾਬ ਆ। ਟਾਈਮ ਹੋ ਗਿਆ vlog ਪਾਏ ਨੂੰ ਵੀ, ਪਰਸੋਂ ਦਾ ਪਾਇਆ ਵਾ। ਸ਼ਡਿਊਲ ਬਿਜ਼ੀ ਆ, ਵਿੱਚੇ ਸਰਵਿਸ ਵਾਲਿਆਂ ਦੇ ਫੋਨ ਆਉਂਦੇ ਵੀ ਸਰਵਿਸਾਂ ਕਰ ਦਿਓ ਗੱਡੀਆਂ ਦੀਆਂ, ਤੇ ਉਹ ਵੀ ਆਪਾਂ ਨੇ ਹੁਣ ਤਕਰੀਬਨ ਜਵਾਬ ਜਿਹਾ ਹੀ ਦਿਆ। ਮੈਂ ਕਿਹਾ ਯਾਰ ਵੀ ਟਾਈਮ ਨਹੀਂ ਹੈਗਾ, ਸੌਰੀ ਹੋ ਆ, ਮਾਫੀ ਚਾਹੁੰਦੇ ਆ। ਕਰੋ ਚੈੱਕ ਗੱਡੀ ਦਾ ਸ਼ੀਸ਼ੇ ਦੀ ਪਿੱਛੇ ਕੀ ਕੰਡੀਸ਼ਨ ਤੀ ਦਿਖਣ ਦੀ ਤੁਹਾਨੂੰ ਫੋਨ 'ਚ ਤੇ ਹੁਣ ਕੀ ਕੰਡੀਸ਼ਨ ਆ। ਲਓ ਜੀ, ਘਾਹ ਵੱਢਤਾ ਆਪਾਂ ਨੇ, ਗੁਰਦੁਆਰੇ ਵਾਲਿਆਂ ਨੇ ਵੀ ਜ਼ੋਰ ਲਾਇਆ ਵਾ ਤਾਂ ਪੂਰਾ ਐਨ, ਸਾਰੇ ਬੰਦਿਆਂ ਨੇ ਜ਼ੋਰ ਲਾਇਆ ਵਾ ਤਾਂ। ਤੇ ਵਿੱਚੇ ਆਪਾਂ ਜਿਹੜਾ ਮਾੜਾ ਮੋਟਾ ਰਹਿ ਗਿਆ ਉਹ ਵੱਢ ਦੇਣਾ, ਕੱਲ੍ਹ ਦੇ ਵੀ ਲੱਗੇ ਵੇ ਤੇ। ਤੇ ਵਧੀਆ ਗੱਲਬਾਤ ਬਣ ਗਈ ਐਨ। ਗਾਹ ਦੇਖੋ ਆ, ਇੰਨਾ ਇੰਨਾ ਘਾਹ ਤਾਂ ਇੰਨਾ ਇੰਨਾ। ਇੱਥੇ ਹੁਣ ਗੱਡੀਆਂ ਖੜ੍ਹ ਜਾਣਗੀਆਂ ਚੱਲ ਕਬੱਡੀ ਵਾਲੇ ਦਿਨ। ਸਾਰਾ ਅੱਜ ਇੱਧਰ ਆਪਾਂ ਵੀ ਚੱਕ ਦੇਣਾ, ਉੱਧਰ ਮੂਹਰੇ ਤੇ ਚੱਕਦਾ ਸੀਗਾ ਕੱਲ੍ਹ। ਆ ਚੱਕ ਦੇਣਾ ਸਾਰਾ ਆਪਾਂ ਨੇ ਅੱਜ। ਆਹ ਚੱਕ ਦੇਣਾ ਥੋੜ੍ਹਾ ਥੋੜ੍ਹਾ ਤਾਂ ਉਹਨਾਂ ਨੇ ਮਾਰ ਦੇਣਾ, ਬਾਕੀ ਰਹਿੰਦਾ ਖੂੰਹਦਾ ਇੱਧਰ ਵੀ ਆਲਾ ਦੁਆਲਾ ਸਾਰਾ ਆਪਾਂ ਨੇ ਕਰ ਦੇਣਾ। ਰਾਉਂਡ ਅਪ ਮਾਰੀ ਵੀ ਆ ਵੈਸੇ ਤਾਂ। ਉਹ ਦੇਖੋ, ਉਹਦੇ ਐਂਟਰੀ ਉਂਟਰੀ ਸਾਰੀ ਆਪਾਂ ਨੇ ਵੀ ਸਾਫ਼ ਕਰਤੀ ਆ, ਤਸੱਲੀ ਬਖਸ਼ ਕੰਮ। ਲਓ ਜੀ, ਕਰੋ ਚੈੱਕ ਗੱਡੀ ਦੀ ਕੁਆਲਿਟੀ। ਐਦਾਂ ਗੱਡੀ ਧੁਆਈ ਹੁੰਦੀ ਆ, ਚਮਕਦਾ ਬੰਦਾ ਮੂੰਹ ਦਿਖਣਾ ਚਾਹੀਦਾ ਵਿੱਚ ਨੂੰ। ਆਹ ਖੜ੍ਹੀ ਆ ਧੋਤੀ, ਆਹ ਵੀ ਚਮਕਦੀ ਆ, ਕਰੋ ਚੈੱਕ। ਆਹ ਧੋਤੀ ਖੜ੍ਹੀ ਆ, ਇਹਨੂੰ ਵੀ ਚੈੱਕ ਕਰੋ, ਇਹ 'ਚ ਨਹੀਂ ਦਿਖਦਾ ਮੂੰਹ। ਲੱਗਿਆ ਅੰਦਰੋਂ ਸਾਫ਼ ਕਰਨ, ਉੱਧਰ ਗੱਭਰੂ ਲੱਗਿਆ ਵਾ ਗੱਡੀ ਲਾਉਣ। ਤੇ ਘਾਹ ਦੇਖੋ, ਕਰੋ ਚੈੱਕ, ਐਨ ਵੱਟ ਕੱਢਤੇ। ਤੇ ਉੱਧਰ ਉਹਨਾਂ ਦੀ ਟੀਮ ਵੀ ਆਈ ਹੋਈ ਆ ਘਾਹ ਵੱਢਣੇ ਵਾਲੀ। ਆਹ ਸਾਫ਼ ਕਰਤਾ ਉੱਧਰ ਵੀ ਸਾਰਾ, ਬੜਾ ਘਾਹ ਖੜ੍ਹਾ ਤਾ। ਆਹ ਵੀ ਨਾਲ ਨਾਲ ਸਾਰਾ ਆਪਾਂ ਨੇ, ਮਸ਼ੀਨ ਪਈ ਆ ਆਪਣੀ ਉੱਥੇ, ਆਹ ਪਈ ਆ, ਨਾਲ ਸੋਫੀਆ ਤੋਰਾ ਵੀ ਪਿਆ ਹਵਾ ਵਾਲਾ। ਉੱਧਰੋਂ ਵੀ ਉਹ ਜਿਹੜਾ ਖੜ੍ਹਾ ਸਾਰਾ, ਆਹ ਵੀ ਵੱਢ ਦੇਣਾ ਅੱਜ ਆਪਾਂ ਨੇ। ਇੱਧਰੋਂ ਵੀ ਵੱਢਿਆ, ਸਾਰਾ ਕੁਝ ਕਰਿਆ। ਇਹਨਾਂ ਨੂੰ ਨਾ ਇਹ ਮੈਂ 5 ਮਿੰਟ ਇੱਧਰ ਉੱਧਰ ਚਲੇ ਜਾ, ਮੈਂ ਜਦ ਹੱਥ ਮਾਰ ਆ ਜਾਂਦੇ, "ਵੀਰੇ, ਵੀਰੇ, ਵੀਰੇ।" ਮੇਰਾ ਜੀ ਕਰਦਾ ਨਾ ਗਲ ਘੋਟ ਕੇ ਮਾਰਦਾ ਸਾਲਿਆਂ ਨੂੰ। ਆਹ ਵੀ ਵੱਢਤਾ ਘਾਹ ਸਾਰਾ। ਸਾਹਿਬ ਜੀ, ਉਹਨਾਂ ਨੇ ਗਰਾਰੀ ਫਸਾ ਲਈ ਆ। ਕਹਿੰਦਾ ਕੇਕ ਲੈ ਕੇ ਜਾ। ਮੈਂ ਕਿਹਾ ਜਨਮ ਦਿਨ ਤਾਂ ਤੇਰਾ 21 ਤਰੀਕ ਦਾ। ਕਹਿੰਦਾ ਨਾ, ਲੈ ਕੇ ਜਾਣਾ, ਤੋਰਤਾ ਖਾਣਾ। ਕਹਿੰਦਾ ਕੀ ਲੈ ਕੇ ਆਇਆ? ਕਹਿੰਦਾ Torta।
Torta.
Grazie ਕਰ ਦੇ ਪਾਪੇ ਦਾ, grazie।
Grazie, papà.
ਚਲ।
ਲਓ ਜੀ, ਆਏ ਵੇ ਆ ਇੱਥੇ ਇਨਲੌਸ ਮਾਲ 'ਚ ਤੇ ਚਿੜੀ ਕਿਆ ਖਾ ਰਹੀ ਹੈ? ਕੌਫੀ, ਕੌਫੀ ਖਾ ਰਹੀ ਹੈ। ਆਪਾਂ ਵੀ ਲੈ ਲਿਆ, ਮੈਂ ਕਿਹਾ ਕੁਝ ਥੋੜਾ ਬਹੁਤਾ ਜਾਰਡਨ ਦਾ ਕੋਈ NB ਵਾਲਾ ਕੱਛਾ ਕੁਛ ਆਹ ਲੈਣਾ, ਕਾਲਾ, ਕਾਲੇ ਰੰਗ ਦਾ। ਕਈ ਦਿਨ ਦੇ ਰੌਲੇ ਰੱਪੇ ਦੇ ਜੱਦੋ ਜਹਿਦ ਬਾਅਦ ਅੱਜ ਟੱਬਰ ਦੇ ਆਪਾਂ ਧੱਕੇ ਚੜ੍ਹ ਗਏ ਤੇ ਕਿਉਂਕਿ ਬੰਦੇ ਇੰਨੇ ਜਮਾਂ ਨਿਕੰਮੇ ਨੇ, ਬਹੁਤ ਖੱਜਲ ਹੋਣਾ ਪੈਂਦਾ ਮੈਨੂੰ ਬੰਦਿਆਂ ਕਰਕੇ। ਕਰਦੇ ਹੀ ਨਹੀਂ ਕੁਛ, ਜੇ ਕਰਦੇ ਉਹ ਵੀ ਪੁੱਠਾ ਸਿੱਧਾ ਕੰਮ ਕਰਦੇ।